ਚੰਗੇ ਕੀਤੇ। ਰੀੜਕਾ ਕਿੱਥੇ ਬਣਾਈ ਮੇਰੇ ਮੁੰਡੇ ਦੀ?
ਨਹੀਂ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ 50 ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ ਇਕੱਲੇ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੁਣ। ਮੈਂ ਨਾਲੇ ਲੈਣੀ ਆ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਈ। ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਨਹੀਂ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਨਹੀਂ, ਬਣਾਈ ਕਿੰਨੇ ਆ, ਲਿਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤਾਂ ਮੁੰਡੇ ਦੇ ਰੀੜਕਾਂ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਕਿਹਨੇ ਮੁੱਲ ਵੇਚਿਆ? ਉਹ ਪੁੱਛ ਸਾਰੀ ਨਿਊਜ਼ ਆਪ ਕਿਹਾ।
ਹੈਂ? ਰੀੜਕਾ ਬਣਾ ਕੇ ਤੂੰ ਗਿਆ ਹਰੀਕੇ ਵਾਲੇ ਹੱਟ ਤੇ, ਤੂੰ ਕਿੱਥੇ ਮੁੱਕਰਦਾ ਆ?
ਨਹੀਂ ਮਾਤਾ, ਮੇਰੀ ਸੁਣ ਲੈ ਗੱਲ।
ਹਾਂ।
ਮੇਰਾ ਤੇਰਾ ਕੋਈ ਲੈਣਾ ਦੇਣਾ ਹੈ, ਦੱਸ। ਮੈਂ ਤਾਂ
ਮੇਰਾ ਲੈਣਾ ਦੇਣਾ, ਤੇਰਾ ਲੈਣਾ ਦੇਣਾ ਹੈਗਾ ਰੀੜਕਾ ਬਣਾਉਣ ਨੂੰ?
ਨਹੀਂ, ਤੂੰ ਜਦੋਂ ਪੈਸੇ ਲੈਣੀ ਉਦੋਂ, ਹੁਣ ਤੂੰ ਮੇਰੇ ਨਾਲ ਕਰਨ ਲੱਗ ਗਈ ਆ। ਜਦੋਂ
ਨਹੀਂ, ਪੈਸੇ ਮੈਨੂੰ ਕੀ ਦੇ ਕੇ ਗਿਆ, ਦੱਸ ਮੈਨੂੰ ਕੀ ਦਿੱਤਾ ਈ?
ਅੱਛਾ।
ਰਲ ਕੇ ਉਹਦੇ ਨਾਲ ਤਾਂ ਖਾਂਦਾ ਹੀ ਆ ਉਹਦੇ ਕੋਲੋਂ, ਜੀਰੇ ਵਾਲੇ ਕੋਲੋਂ।
ਉਹ ਮਾਤਾ, ਮੈਂ ਕਿਸੇ ਨਾਲ ਰਲਿਆ ਨਹੀਂ ਜੀ।
ਹਾਂ, ਤੂੰ ਮੈਂ ਤੁਹਾਡੇ ਕੋਲ ਦੋਵਾਂ ਕੋ ਮੁੰਡਾ ਲੈਣਾ ਵਾ। ਮੇਰੇ ਮੁੰਡੇ ਨੂੰ ਪਤਾ ਨਹੀਂ ਤੂੰ ਕੀ ਖਵਾ ਕੇ ਰੀੜਕੋ ਬਣਾਈ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਤੁਹਾਡੇ ਤੋਂ ਦੋਵਾਂ ਤੋਂ ਮੁੰਡਾ ਲੈਣਾ ਈ ਹੁਣ।
ਚੱਲ ਠੀਕ ਹੈ, ਲੈ ਲਈਂ ਫਿਰ।
ਹਾਂ, ਤੇਰੇ ਤੋਂ ਮੈਂ ਲੈਣਾ ਆ ਕਿ ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ ਸੀ, ਤੂੰ ਆਵਦਾ ਪੁੱਤ ਵੇਚੇਗਾ ਮੁੱਲ?
ਕਿੱਦਾਂ?
ਨਹੀਂ, ਤੂੰ ਜੋ ਰੀੜਕਾ ਬਣਾ ਕੇ ਗਿਆ ਵੀ ਆਵਦੇ ਮਾਂ ਪਿਓ ਨੇ ਮੁੱਲ ਵੇਚਿਆ ਸੋਨੂੰ ਨੂੰ, ਤੇਰੇ ਨੇ ਤੈਨੂੰ ਵੇਚਿਆ ਸੀ?
ਉਹ ਬੋਲਿਆ ਕਿ ਮੈਂ ਬੋਲਿਆ, ਦੱਸ?
ਤੂੰ ਕਿਉਂ ਬੁਲਾਇਆ? ਤੂੰ ਕਿਉਂ ਆਇਆ ਮੇਰੇ ਘਰ ਆਉਣਾ?
ਕਿੱਦਾਂ?
ਮੇਰੇ ਘਰ ਆ ਕੇ ਰੀੜਕਾ ਬਣਾਉਣਾ, ਨਾਲੇ ਤੈਨੂੰ ਮੈਂ ਅੱਜ ਰੀੜੀਆ ਬਣਾਉਣ ਦਿੰਦੀ।
ਤੇ ਤੂੰ ਮੈਨੂੰ ਫੋਨ ਕਰੀ ਜਾਨੀ ਮਾਤਾ, ਮੈਂ ਹੈਗਾ ਨਿਊਜ਼ ਵਾਲਾ, ਖਬਰਾਂ ਵਾਲਾ।
ਕੋਈ ਨਹੀਂ, ਮੈਂ ਵੀ ਖਬਰਾਂ ਜਾਣਦੀ ਆ ਕਰਨਾ, ਮੈਂ ਵੀ ਨਿਊਜ਼ ਵਾਲੀ ਆ, ਮੈਂ ਵੀ ਖਬਰਾਂ ਕਰਨ ਜਾਣਦੀ ਆ। ਮੈਂ ਤੇਰੇ ਕੋਲ ਮੁੰਡਾ ਲੈਣਾ ਤੇਰੇ ਕੋਲ ਤੇ ਜੀਰੇ ਵਾਲੇ ਕੋਲੋਂ।
ਚੱਲ ਲੈ ਯਾਰ।
ਹਾਂ, ਨਹੀਂ, ਤੂੰ ਆਪਦਾ ਪੁੱਤ ਵੇਚ ਲੇਗਾ? ਹਾਂ, ਮੇਰੇ।